ਰੱਬ ਦੇ ਵੱਲੋਂ ਦਿੱਤੀ ਗਈ ਸਭ ਤੋਂ ਵੱਡੀ ਦਾਤ ਇਨਸਾਨ ਦਾ ਜਨਮ, ਜਿਸ ਨੂੰ ਜ਼ਿੰਦਗੀ ਦਿੱਤੀ ਗਈ ਹੈ। ਰੱਬ ਹਮੇਸ਼ਾ ਹੀ ਉਸ ਇਨਸਾਨ ਦੇ ਵਿੱਚ ਉਹ ਹਰ ਖੂਬੀਆਂ ਪਾ ਕੇ ਭੇਜਦਾ ਹੈ। ਜੇ ਉਸ ਇਨਸਾਨ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਉਸਦੇ ਕਰਮ ਆਖੇ ਜਾਂਦੇ ਨੇ। ਇੱਕ ਅਜਿਹਾ ਇਨਸਾਨ ਜਿਸ ਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ, ਹਾਲਾਂਕਿ ਉਸ ਇਨਸਾਨ ਦੇ ਕੋਲ ਬਹੁਤਾ ਕੁਝ ਨਹੀਂ ਹੈ, ਨਾ ਹੀ ਉਸ ਦੀ ਲਾਈਫ ਜਿਹੜੀ ਹੈ ਉਹ ਰਾਇਲ ਹੈ ਕਿ ਉਹ ਲਗਜ਼ਰੀ ਲਾਈਫ ਜੀ ਸਕੇ, ਨਾ ਹੀ ਉਸ ਇਨਸਾਨ ਦੇ ਕੋਲ ਇੰਨੀ ਵਧੀਆ ਸੁੰਦਰਤਾ ਹੈ ਤੇ ਨਾ ਹੀ ਉਸ ਨੂੰ ਬੋਲਣ ਜੋਗੇ ਕੋਈ ਸਾਫ਼ ਲਫ਼ਜ਼ ਨੇ ਜੋ ਸਹੀ ਤਰੀਕੇ ਨਾਲ ਬੋਲ ਵੀ ਨਹੀਂ ਸਕਦਾ। ਲੇਕਿਨ ਫਿਰ ਵੀ ਉਸ ਇਨਸਾਨ ਨੂੰ ਰੱਬ ਦੇ ਵੱਲੋਂ ਇੰਨੀ ਵੱਡੀ ਦਾਤ ਬਖਸ਼ੀ ਗਈ ਹੈ ਕਿ ਅੱਜ ਉਹ ਇੱਕ ਸਟਾਰ ਬਣ ਚੁੱਕਾ ਹੈ। ਹਾਂਜੀ, ਗੱਲ ਕਰ ਰਹੇ ਹਾਂ ਅਸੀਂ ਸੋਨੂ ਸੀਤੋ ਵਾਲੇ ਦੀ, ਜੋ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ TikTok star ਬਣ ਕੇ ਅੰਮ੍ਰਿਤਸਰ ਪਹੁੰਚੇ ਨੇ, ਗੈਸਟ ਬਣੇ ਹੋਏ ਨੇ ਤੇ ਲੋਕਾਂ ਦੇ ਵੱਲੋਂ ਜ਼ੋਰਦਾਰ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਇਹ ਉਹੀ ਲੋਕ ਹੁੰਦੇ ਨੇ ਜਿਨ੍ਹਾਂ ਦੇ ਕੋਲ ਕਾਫੀ ਕੁਝ ਗਵਾਉਣ ਤੋਂ ਬਾਅਦ ਵੀ ਹਿੰਮਤ ਨਹੀਂ ਹਾਰਦੇ ਤੇ ਲੋਕਾਂ ਦੇ ਲਈ ਇੱਕ ਚੰਗੀ ਪ੍ਰੇਰਣਾ ਸਰੋਤ ਬਣਦੇ ਨੇ। ਤਾਂ ਤੁਹਾਡੇ ਨਾਲ ਵੀ ਇਹ ਤਸਵੀਰਾਂ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਸੋਨੂ ਸੀਤੋ ਵਾਲੇ ਦਾ ਬਹੁਤ ਹੀ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ।
ਆਪਾਂ ਨੂੰ ਬਹੁਤ ਵਧੀਆ ਲੱਗਾ ਤੇ ਆਪਣੇ ਵੱਲੋਂ ਜਿਹੜੇ ਸਰੋਤੇ ਸੀ, ਆਪਣੇ ਵੱਲੋਂ ਬਹੁਤ ਵਧੀਆ ਵਧੀਆ ਤੇ ਲੱਗਦਾ ਆਪਾਂ ਨੂੰ। ਜਿਹੜੇ ਜਿਹੜੇ ਛੇੜਖਾਨੀ ਵਾਲੇ ਵੀ ਤਾਂ ਆਪਾਂ ਨੂੰ ਮਾੜੇ ਲੱਗਦੇ ਆ।
ਹੱਥ ਤੇ ਕੀ ਹੋਇਆ ਜੀ?
ਇਹ ਕੋਈ ਨਹੀਂ ਹੋਇਆ।
ਗਾਣੇ ਕਿਹੜੇ ਨਵੇਂ ਆ ਰਹੇ ਗਾਣੇ ਤੁਹਾਡੇ?
ਆਪਣੇ ਗਾਣੇ ਦੇ ਆਪਾਂ ਕਰਾਂਗੇ, ਨਵੇਂ ਨਵੇਂ ਗਾਣੇ ਕਰਾਂਗੇ ਆਪਾਂ।
ਉਹਦੇ ਹੱਥ ਤੇ ਕੀ ਹੋਇਆ ਹੱਥ?
ਕੋਈ ਨਹੀਂ ਹੋਇਆ।
ਅੰਮ੍ਰਿਤਸਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਵੱਲੋਂ ਬਹੁਤ ਵਧੀਆ ਅੰਮ੍ਰਿਤਸਰ ਵਾਲੇ ਵੀ ਧੰਨਵਾਦ ਤੇ ਭਰਾਵਾਂ ਦਾ।
ਮੇਰਾ ਨਾਮ ਚੇਤਨ ਵੈਦ, ਮੇਰੇ ਰੈਸਟੋਰੈਂਟ ਦਾ ਨਾਮ TikTok foods, ਠੀਕ ਹੈ ਜੀ। ਆਪਾਂ ਇਹ ਆਪਣਾ ਨਵਾਂ ਰੈਸਟੋਰੈਂਟ ਸ਼ੁਰੂ ਕੀਤਾ ਆ, ਠੀਕ ਹੈ ਜੀ। TikTok foods ਦੇ ਨਾਮ ਤੋਂ ਰੈਸਟੋਰੈਂਟ ਆ ਮੇਰਾ, ਬਾਂਕੇ ਬਿਹਾਰੀ ਗਲੀ, ਬਟਾਲਾ ਰੋਡ, ਪਿੱਲਰ ਨੰਬਰ 61 ਦੇ ਸਾਹਮਣੇ ਬਾਂਕੇ ਬਿਹਾਰੀ ਗਲੀ ਜਾਂਦੀ, ਬਹੁਤ ਮਸ਼ਹੂਰ ਗਲੀ ਹੈ ਜੀ। ਤੇ ਫੈਮਿਲੀ ਰੈਸਟੋਰੈਂਟ ਹੈ ਜੀ, ਬਿਲਕੁਲ ਫੈਮਿਲੀ ਰੈਸਟੋਰੈਂਟ ਆ। ਆਪਣਾ ਵੈਜ ਨਾਨ ਵੈਜ ਢਾਬਾ ਵੀ ਆ, ਚਾਈਨੀਜ਼ ਫੂਡ ਵੀ ਆ, ਸਭ ਹਰ ਤਰ੍ਹਾਂ ਦਾ ਕੁਜ਼ੀਨ ਆ, ਨਾਰਥ ਇੰਡੀਅਨ, ਚਾਈਨੀਜ਼, ਮੈਕਸੀਕਨ, ਸਾਰੇ ਕੁਜ਼ੀਨ ਆ ਆਪਣੇ ਕੋਲ। ਤੁਸੀਂ ਆਓ, ਆਪਣੀ ਫੈਮਿਲੀ ਨਾਲ ਪ੍ਰੋਪਰ ਡਾਈਨਿੰਗ ਕਰੋ, ਵਧੀਆ ਫੂਡ ਟੇਸਟ ਕਰੋ, ਸਭ ਕੁਝ ਵਧੀਆ। ਮੈਂ ਅੱਜ ਭੋਲੇ ਭਰਾ ਤੇ ਆਪਣਾ ਸੋਨੂ ਸੀਤੋ ਵਾਲੇ ਭਾਈ ਦਾ thanks ਕਰਨਾ ਚਾਹੁੰਦਾ, ਜਿਨ੍ਹਾਂ ਨੇ ਆਏ ਤੇ ਸਾਨੂੰ ਸਪੋਰਟ ਕੀਤਾ।
ਚੇਤਨ ਭਾਜੀ ਦੇ ਆਏ ਆ TikTok restaurant ਆਪਣੇ ਭਰਾ ਦੇ, ਤੇ ਬਹੁਤ ਮਾਣ ਸਤਿਕਾਰ ਦਿੱਤਾ ਆਪਾਂ ਨੂੰ ਪਹੁੰਚਣ ਤੇ। ਬਹੁਤ ਬਹੁਤ ਧੰਨਵਾਦ ਚੇਤਨ ਭਾਈ ਦਾ ਤੇ ਬਹੁਤ ਬਹੁਤ ਤੁਹਾਡਾ ਮੀਡੀਆ ਦਾ ਜਿਹੜਾ ਸਾਡਾ ਇੱਥੇ ਪਹੁੰਚਿਆ, ਧੰਨਵਾਦ, thank you.
ਕੀ ਕਹਿਣਾ ਚਾਹੁੰਦੇ ਹੋ? ਸੀਤੋ ਵਾਲੀ ਹੋਈ ਆਇਆ ਜੀ ਨਾਲ।
ਸੀਤੋ ਵਾਲੀਆ ਭਰਾ ਇਸ ਟਾਈਮ ਠੰਡਾ ਆ ਤੇ ਬਾਕੀ ਕੋਈ ਨਹੀਂ, ਹੋ ਜਾਊਗਾ ਐਨ। ਤੁਸੀਂ ਸੋਨੂ ਭਰਾ ਘਰ ਬਣ ਗਿਆ ਭਰਾ ਦਾ, ਸਭ ਤੋਂ ਵੱਡੀ ਮੇਨ ਗੱਲ ਸੀ ਘਰ ਦੀ ਛੱਤ ਬਣ ਗਈ ਆ ਤੇ ਸੱਟ ਕਰਕੇ ਵਿਚਾਰਾ ਬੈਠਾ ਆ ਤੇ ਬਹੁਤ ਘੈਂਟ ਇਨਸਾਨ ਹੈ ਸੋਨੂ।
ਲੱਗੀ ਆ।